ਸਵਾਗਤ ਆ ਵੀਰੋ ਤੁਹਾਡਾ ਆਪਣੇ YouTube channel ਤੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ, ਜੋ ਤੁਹਾਡੇ ਤੱਕ ਸਾਰੀ ਜਾਣਕਾਰੀ ਪਹੁੰਚ ਸਕੇ। ਅੱਜ ਆਪਾਂ ਤੁਹਾਡੇ ਲਈ 11 ਹਲ ਤੇ 735 ਟਰੈਕਟਰ ਸਵਰਾਜ ਲੈ ਕੇ ਆਏ ਆ। ਪਹਿਲਾਂ ਗੱਲ ਕਰੀਏ, 11 ਹਲ ਨੇ ਵੀਰੋ, ਦੇਖ ਸਕਦੇ ਹੋ ਤੁਸੀਂ, ਬਹੁਤ ਚੰਗੀ ਕੰਡੀਸ਼ਨ ਦੇ ਹਲ ਨੇ, ਪੂਰੇ ਹੈਵੀ ਲੋਹੇ ਦੇ ਬਣੇ ਹੋਏ ਹਲ ਨੇ। ਓਰੀਜਨਲ ਰੰਗ ਪੇਂਟ ਨਾਲ ਦਾ ਹਲਾਂ ਦੇ, ਦੁਬਾਰਾ ਰੰਗ ਪੇਂਟ ਨਹੀਂ ਹੋਏ, ਓਰੀਜਨਲ ਹੀ ਆ ਸਾਰੇ ਹਲ ਵੀਰੋ, ਦੇਖ ਸਕਦੇ ਹੋ ਤੁਸੀਂ। ਚੰਗਾ ਲੋਹਾ ਲੱਗਿਆ ਹੋਇਆ। ਜੇ ਆਪਾਂ ਇਹਨਾਂ ਦੇ ਵਜਨ ਦੀ ਗੱਲ ਕਰੀਏ, 2 ਕੁਆਂਟਲ 80-85 ਕਿਲੋ ਵਜਨ ਆ ਹਲਾਂ ਦਾ। ਪੂਰੀ ਹੈਵੀ ਐਂਗਲ ਲੱਗੀ ਹੋਈ ਆ, ਪੂਰੇ ਸ਼ੁੱਧ ਹਲ ਨੇ। ਵਾਹ ਕੇ ਤੁਸੀਂ ਤਸੱਲੀ ਕਰਕੇ ਫਿਰ ਹਲ ਲਿਜਾ ਸਕਦੇ ਹੋ। ਇਹ ਹਲ ਘਰੇਲੂ ਹਲ ਨੇ, ਕਿਸੇ ਵਪਾਰੀ ਵੀਰ ਕੋਲ ਨਹੀਂ, ਕਿਸੇ ਪਾਸੋਂ ਕੋਈ ਹਲ ਫਾਲਾ ਵਿੰਗਾ ਲੱਗਿਆ ਨਹੀਂ ਹੋਇਆ, ਪੂਰੇ ਸ਼ੁੱਧ ਹਲ ਨੇ। ਹਲਾਂ ਦੇ ਵਿੱਚ ਕਿਸੇ ਪਾਸੋਂ ਗਲੇ ਨਹੀਂ ਹੋਏ, ਕੋਈ ਜੰਗ ਨਹੀਂ ਲੱਗੀ ਹੋਈ, ਪੂਰੇ ਸ਼ੁੱਧ ਸਾਫ਼ ਹਲ ਨੇ, ਦੇਖ ਸਕਦੇ ਹੋ ਤੁਸੀਂ। ਜੈਤੋ ਦੇ ਬਣੇ ਹਲ ਨੇ ਵੀਰੋ, ਇਹ ਗੰਗਾ ਰਾਮ ਪੁੰਨੀ ਵਾਲਿਆਂ ਦੇ ਬਣੇ ਹਲ ਨੇ, 2016 ਮਾਡਲ ਹਲ ਨੇ, ਦੇਖ ਸਕਦੇ ਹੋ ਤੁਸੀਂ। ਕੰਡੀਸ਼ਨ ਹਲਾਂ ਦੀ ਤੁਹਾਡੇ ਸਾਹਮਣੇ ਆ, ਬਹੁਤ ਚੰਗੀ ਕੰਡੀਸ਼ਨ ਦੇ ਹਲ ਨੇ। ਦੇਖ ਪਰਖ ਕੇ ਤਸੱਲੀ ਕਰਕੇ ਹਲ ਫਿਰ ਤੁਸੀਂ ਖਰੀਦ ਸਕਦੇ ਹੋ। ਜੇ ਆਪਾਂ ਮਾਲਕ ਵੀਰ ਦੇ ਫੋਨ ਨੰਬਰ ਦੀ ਗੱਲ ਕਰੀਏ, 9464413503 ਤੇ ਵੀਰ ਨੂੰ ਫੋਨ ਕਰਕੇ ਹਲਾਂ ਬਾਰੇ ਬਣਦੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਜੋ ਜਾਣਕਾਰੀ ਸਾਡੇ ਤੋਂ ਦੱਸਣ ਕੰਨੀਓਂ ਰਹਿ ਗਈ ਹੋਵੇ, ਵੀਰ ਨੂੰ ਤੁਸੀਂ ਪੁੱਛ ਸਕਦੇ ਹੋ। ਜੇ ਹੁਣ ਆਪਾਂ ਇਹਨਾਂ ਦੇ ਰੇਟ ਦੀ ਗੱਲ ਕਰੀਏ, ਵੀਰ ਕੰਨੀਓਂ 22,000 ਰੁਪਈਆ ਡਿਮਾਂਡ ਰੱਖੀ ਗਈ ਆ। ਇਹ ਕੋਈ ਪੱਕਾ ਰੇਟ ਨਹੀਂ, ਮੌਕੇ ਤੇ ਤੁਹਾਡਾ ਪੂਰਾ ਮਾਣ ਤਾਣ ਕੀਤਾ ਜਾਊਗਾ, ਰੇਟ ਦੇ ਵਿੱਚ ਪੂਰਾ ਮਾਣ ਤਾਣ ਕੀਤਾ ਜਾਊਗਾ। ਜੋ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਕਰਕੇ ਜਾਊਗਾ, ਵੀਰ ਉਸ ਦਾ ਸਪੈਸ਼ਲ ਮਾਣ ਤਾਣ ਕਰਨਗੇ। ਹਲ ਤੁਸੀਂ ਖਰੀਦ ਸਕਦੇ ਹੋ ਵੀਰੋ। ਅੱਗੇ ਗੱਲ ਕਰੀਏ, swaraj 735 FE tractor, ਘਰੇਲੂ ਟਰੈਕਟਰ, ਬਹੁਤ ਸੋਹਣਾ ਸਾਫ ਟਰੈਕਟਰ ਦੇਖ ਸਕਦੇ ਹੋ ਤੁਸੀਂ। ਚੰਗੀ ਕੰਡੀਸ਼ਨ ਦਾ ਟਰੈਕਟਰ ਆ, ਓਰੀਜਨਲ ਰੰਗ ਪੇਂਟ ਆ, ਦੁਬਾਰਾ ਰੰਗ ਪੇਂਟ ਨਹੀਂ ਹੋਇਆ। ਇੰਜਨ ਗੇਅਰ ਦੀ ਵੀਰ ਦੀ ਫੁੱਲ ਤਸੱਲੀ ਆ, ਵਾਹ ਚਲਾ ਕੇ ਪੂਰੀ ਤਸੱਲੀ ਕਰਕੇ ਫਿਰ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਮਰਗਿਆਟ ਬਿਲਕੁਲ ਨਵੇਂ ਲੱਗੇ ਹੋਏ ਨੇ, ਓਰੀਜਨਲ ਮਰਗਿਆਟ ਲੱਗੇ ਹੋਏ ਨੇ ਸਵਰਾਜ ਦੇ। ਜੇ ਹੁਣ ਆਪਾਂ ਟਾਇਰਾਂ ਦੀ ਗੱਲ ਕਰੀਏ, ਮੂਹਰਲੇ ਟਾਇਰ 20 ਤੋਂ 30 ਪੈਸੇ ਨੇ, ਮਗਰਲੇ ਟਾਇਰ 40-45 ਪੈਸੇ ਨੇ। ਕੰਪਨੀ ਦੇ ਟਾਇਰ ਨੇ, ਚਾਰੇ ਪੱਕੇ ਟਾਇਰ ਨੇ ਵੀਰੋ, ਦੇਖ ਸਕਦੇ ਹੋ ਤੁਸੀਂ। ਬੈਕ ਸਾਈਡ ਤੋਂ ਟਰੈਕਟਰ ਦੇਖ ਸਕਦੇ ਹੋ, ਕਿਸੇ ਪਾਸੋਂ ਕੋਈ ਰਿਮ ਨਹੀਂ ਗਲਿਆ ਹੋਇਆ, ਪੂਰਾ ਸਾਫ ਆ ਰਿਮਾਂ ਦਾ, ਬੈਕ ਸਾਈਡ ਦਾ ਪੂਰਾ ਸਾਫ ਆ ਟਰੈਕਟਰ ਵੀਰੋ। ਚੰਗੀ ਹਾਲਤ ਦਾ ਟਰੈਕਟਰ ਆ, ਘਰੇਲੂ ਟਰੈਕਟਰ ਆ। ਵਾਹ ਚਲਾ ਕੇ ਤਸੱਲੀ ਕਰਕੇ ਫਿਰ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਜੇ ਆਪਾਂ ਇਹਦੇ ਮਾਡਲ ਦੀ ਗੱਲ ਕਰੀਏ, 1999 ਮਾਡਲ ਟਰੈਕਟਰ ਆ, ਡਬਲ ਕਲੱਚ ਦੇ ਵਿੱਚ ਟਰੈਕਟਰ ਆ ਵੀਰੋ ਇਹ, ਤਸੱਲੀ ਕਰ ਸਕਦੇ ਹੋ ਤੁਸੀਂ।
ਵੇਖ ਸਕਦੇ ਹੋ ਟਾਇਰਾਂ ਦੀ ਕੰਡੀਸ਼ਨ, JK ਦੇ ਟਾਇਰ ਨੇ। ਰੇਡੀਏਟਰ ਬਿਲਕੁਲ ਨਵਾਂ ਲੱਗਿਆ ਹੋਇਆ, ਬੈਟਰੀ ਨਵਿਆਂ ਵਰਗੀ ਆ, ਸੈਲਫ ਚੱਕਦੀ ਆ, ਸੈਲਫ ਸਟਾਰਟ ਟਰੈਕਟਰ ਆ ਵੀਰੋ। ਥੋੜਾ ਟਾਈਮ ਹੋਇਆ ਬੈਟਰੀ ਧਰਾਈ ਨੂੰ, ਬਾਹਰ ਪੰਪ ਦੇ ਵਿੱਚ ਆ, ਚਾਰ ਗੇਅਰ ਨੇ। 1999 ਮਾਡਲ ਟਰੈਕਟਰ ਆ। ਜੇ ਆਪਾਂ ਵੀਰ ਦੇ ਫੋਨ ਨੰਬਰ ਦੀ ਗੱਲ ਕਰੀਏ, 9464413503 ਆ ਵੀਰ ਦਾ ਨੰਬਰ ਵੀਰੋ। ਹਲ ਤੇ ਟਰੈਕਟਰ ਵੀਰੋ ਇੱਕੋ ਵੀਰ ਦੇ ਕੋਲ ਨੇ। ਜੇ ਕਿਸੇ ਨੇ ਦੋਵੇਂ ਸੰਦੇ ਖਰੀਦਣੇ ਆ, ਦੋਵੇਂ ਖਰੀਦ ਸਕਦਾ, ਇੱਕੋ ਘਰੇ ਦੋਵੇਂ ਸੰਦ ਨੇ। ਜੇ ਹੁਣ ਆਪਾਂ ਇਸ ਦੇ ਰੇਟ ਦੀ ਗੱਲ ਕਰੀਏ, ਵੀਰ ਕੰਨੀਓ 1,57,000 ਰੁਪਈਆ ਡਿਮਾਂਡ ਰੱਖੀ ਗਈ ਆ। ਮੌਕੇ ਤੇ ਤੁਹਾਡਾ ਪੂਰਾ ਮਾਣ ਤਾਣ ਕੀਤਾ ਜਾਊਗਾ।
ਇੰਜਣ
ਤੇ ਬਾਡੀ ਤੇ ਵੀਰੋ ਰੰਗ ਪੇਂਟ ਪੂਰਾ ਪਿਆ, ਨਾਲ ਦਾ ਰੰਗ ਪੇਂਟ ਆ ਟਰੈਕਟਰ ਦੇ। ਤਸੱਲੀ ਕਰਕੇ ਟਰੈਕਟਰ ਦੀ ਤੁਸੀਂ ਫਿਰ ਖਰੀਦ ਸਕਦੇ ਹੋ। ਦੁਬਾਰਾ ਫੇਰ ਦੱਸ ਦਿੰਦੇ ਆ, ਡਬਲ ਕਲੱਚ ਟਰੈਕਟਰ ਆ ਵੀਰੋ ਇਹ, 1999 ਮਾਡਲ। ਦੇਖ ਪਰਖ ਕੇ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ। ਆਪਣੇ ਚੈਨਲ ਤੇ ਐਡ ਲਵਾਉਣ ਵਾਸਤੇ ਵੀਰੋ ਸਕਰੀਨ ਤੇ ਚੱਲ ਰਹੇ ਨੰਬਰ ਤੇ ਵੀਡੀਓ ਬਣਾ ਕੇ ਜਾਂ ਫੋਟੋਆਂ ਸੈਂਡ ਕਰੋ, ਆਪਾਂ ਤੁਹਾਡੀ ਐਡ ਫ੍ਰੀ ਦੇ ਵਿੱਚ ਕਰਾਂਗੇ।
ਤੁਹਾਡੇ ਲਈ
ਵਾਜਬ ਰੇਟਾਂ ਦੇ ਵਿੱਚ ਖੇਤੀਬਾੜੀ ਸੰਦ ਲੈ ਕੇ ਆਉਂਦੇ ਰਹਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਵੀਰੋ।